ਅੱਜ ਅਸੀਂ ਗੱਲ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਜਿਹੜੇ ਲੀਡਰ ਛੱਡ ਰਹੇ ਆ, ਜਿਵੇਂ ਮਾਝੇ ਦੇ ਦੋ ਲੀਡਰ ਇਸੇ ਹਫਤੇ ਛੱਡ ਗਏ, ਇਹ ਸਭ ਦੇ ਕੀ ਮਾਇਨੇ ਨੇ ਪਾਰਟੀ ਵਾਸਤੇ?
ਠੀਕ ਹੈ, ਠੀਕ ਠੀਕ, ਕੋਈ ਗੱਲ ਨਹੀਂ।
ਹਾਂਜੀ ਜਸਬੀਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਜਿੱਥੋਂ ਤੱਕ ਜਿਹੜੀ ਛੱਡਣ ਦੀ ਗੱਲ ਕੀਤੀ, ਜਿਹੜੇ ਬੰਦੇ ਛੱਡ ਕੇ ਗਏ ਨੇ ਜੀ, ਪੰਜਾਬੀ 'ਚ ਇੱਕ ਕਹਾਵਤ ਆ ਵੀ ਜਦੋਂ ਜਹਾਜ਼ ਡੁੱਬਣ ਲੱਗਦਾ ਸਭ ਤੋਂ ਪਹਿਲਾਂ ਚੂਹੇ ਛਾਲਾਂ ਮਾਰਦੇ ਆ।
ਜੀ, ਹਾਂਜੀ ਹਾਂਜੀ।
ਤੇ ਜਿਹੜੇ ਇਹ ਬੰਦੇ ਛੱਡ ਕੇ ਗਏ ਆ, ਇਹ ਦੂਸਰੀਆਂ ਪਾਰਟੀਆਂ ਚੋਂ ਆਏ ਸੀ। ਜੇ ਤੁਸੀਂ ਐਨ ਕੇ ਸ਼ਰਮਾ ਦੀ ਗੱਲ ਕਰੋ ਤਾਂ ਭਾਵੇਂ 32 ਸਾਲ ਤੋਂ ਕਹਿੰਦਾ, ਲੇਕਿਨ ਪਹਿਲਾਂ ਉਹ ਕਿਹੜੀ ਪਾਰਟੀ ਸੀਗਾ?
ਹਾਂ ਹਾਂ ਹਾਂ
ਹਰਮੀਤ ਸੰਧੂ ਜਿਹੜਾ 2002 ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤਦਾ ਵਾ ਤਰਨ ਤਾਰਨ ਤੋਂ, 2007 ਚ ਅਕਾਲੀ ਦਲ ਚ ਆ ਜਾਂਦਾ ਤੇ 2012 ਦੋ ਵਾਰੀ ਉਹ ਜਿਹੜੀ ਉੱਥੋਂ ਜਿੱਤਦਾ ਵਾ ਬਕਾਇਦਾ ਤੌਰ ਤੇ ਅਕਾਲੀ ਉਮੀਦਵਾਰ।
ਹੂੰ ਹੂੰ
ਉਸ ਤੋਂ ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀਗਾ ਤੇ ਵਾਪਸ ਉਹਦੀ ਹੁਣ ਕਾਂਗਰਸ ਹੀ ਹੋਈ ਹੋਏਗੀ। ਵਾਪਸੀ ਕਿਉਂ ਹੋਏਗੀ ਵੀ ਜਿਹੜੇ ਉੱਥੇ ਅਗਨੀਹੋਤਰੀ ਸੀ ਐਮਐਲਏ, ਸਾਬਕਾ ਐਮਐਲਏ, ਡੈਥ ਹੋ ਚੁੱਕੀ, ਉਹ ਖਾਲੀ ਜਗ੍ਹਾ ਪਈ ਹੈ।
ਹੂੰ ਹੂੰ
ਜਿਹੜੇ ਜੋਸ਼ੀ ਸਾਹਿਬ ਨੇ ਸਾਡੇ, ਉਹ ਕਹਿੰਦੇ ਜੀ ਵੇਖੋ ਇਹ ਤੇ ਪਾਰਟੀ ਧਰਮ ਦੀ ਬਣ ਗਈ, ਸੈਕੂਲਰ ਤੇ ਰਹੀ ਨਹੀਂ, ਅਸੀਂ ਤੇ ਸੈਕੂਲਰ ਪਾਰਟੀ ਕਰਕੇ ਜੀ ਗਏ ਸੀਗੇ। ਗਏ ਕਦੋਂ ਸੀਗੇ? ਜਦੋਂ 2020 ਦੇ ਵਿੱਚ ਜੋਸ਼ੀ ਸਾਹਿਬ ਨੇ ਬਕਾਇਦਾ ਤੌਰ ਤੇ ਇੱਕ ਬਿਆਨ ਦਿੱਤਾ ਸੀ ਕਿਸਾਨਾਂ ਦੇ ਹੱਕ ਤੇ ਕੇਂਦਰ ਦੇ ਖਿਲਾਫ।
ਹੂੰ ਹੂੰ
ਉਦੋਂ ਇਹ ਬੀਜੇਪੀ ਦੇ ਵਿੱਚ ਸੀ, ਉਹਨਾਂ ਕਿਹਾ ਸੀ ਵੀ ਜਿਹੜੇ ਕਾਲੇ ਕਾਨੂੰਨ ਇਹ ਕੇਂਦਰ ਨੂੰ ਚਾਹੀਦਾ ਤੁਰੰਤ ਵਾਪਸ ਲਵੇ, ਕਿਸਾਨ ਸਹੀ ਨੇ। ਉਹਨਾਂ 6 ਸਾਲ ਵਾਸਤੇ ਬਾਹਰ ਕੱਢਤਾ ਤੇ ਅਕਾਲੀ ਦਲ ਨੇ ਲੈ ਲਿਆ ਵੀ ਆ ਜਾਓ ਤੁਸੀਂ ਸਾਡੇ ਕੋਲ ਆ ਜਾਓ ਜੀ ਤੁਸੀਂ।
ਹੂੰ ਹੂੰ
ਤੇ ਤੁਹਾਨੂੰ ਪਤਾ ਹੋਏਗਾ ਜੋਗਿੰਦਰ ਜੈਨ ਜਦੋਂ ਮੋਗੇ ਵਾਲੇ ਨੂੰ ਬਕਾਇਦਾ ਤੌਰ ਤੇ ਕਾਂਗਰਸ ਪਾਰਟੀ ਤੋਂ ਅਸਤੀਫਾ ਦਵਾ ਕੇ ਮੁੜ ਕੇ ਅਕਾਲੀ ਟਿਕਟ ਲੜਾਇਆ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮੈਂ ਹੀਰੇ ਚੁਣ ਚੁਣ ਕੇ ਲੈ ਕੇ ਆ ਰਿਹਾ।
ਹੂੰ ਹੂੰ ਹੂੰ
ਅੱਜ ਉਹ ਹੀਰੇ ਕਿੱਥੇ ਨੇ?
ਹੂੰ ਹੂੰ
ਜੀਤ ਮਹਿੰਦਰ ਸਿੰਘ ਸਿੱਧੂ ਜਿਹੜਾ ਸੀ ਉਹਨੂੰ ਕਾਂਗਰਸ ਦੀ ਟਿਕਟ ਤੋਂ ਅਸਤੀਫਾ ਦਵਾ ਕੇ ਤੇ ਜਿਹੜੀ ਤਲਵੰਡੀ ਸਾਬੋ ਤੋਂ ਦੁਬਾਰਾ ਇਲੈਕਸ਼ਨ ਲੜਾਈ ਸੀ, ਉਹ ਕਿੱਥੇ ਅੱਜ?
ਹੂੰ ਹੂੰ
ਇਸ ਕਰਕੇ ਜਿਹੜੇ ਇਹ ਪਰਵਾਸੀ ਪੰਛੀ ਹੁੰਦੇ ਜੀ, ਪਤਾ ਕੋਈ ਨਹੀਂ ਕਿਹੜੇ ਉਡਾਰੀ ਕਿੱਧਰ ਨੂੰ ਮਾਰ ਜਾਣੀ, ਉਹਨਾਂ ਤੋਂ ਉੱਥੇ ਵੇਖਣ ਜਿੱਥੇ ਉਹਨਾਂ ਨੂੰ ਕੋਈ ਆਪਣਾ ਖਾਣ ਪੀਣ ਨੂੰ ਮਿਲਦਾ ਜੀ।
ਪਰਵਾਸੀ ਪੰਛੀ, ਓਕੇ।
ਜੀ ਜੀ।
ਤੇ ਕੀ ਲੱਗਦਾ ਵਾ ਹੁਣ ਪਾਰਟੀ ਫਿਰ ਕਿੱਧਰ ਨੂੰ ਜਾਊਗੀ, ਪਾਰਟੀ ਕਿਵੇਂ ਰਿਵਾਈਵ ਹੋ ਸਕਦੀ ਆ?
ਵੇਖੋ ਪਾਰਟੀ ਦੇ ਵਿੱਚ ਜਿਹੜੀ ਬਕਾਇਦਾ ਤੌਰ ਤੇ ਸਿਚੁਏਸ਼ਨ ਬਣੀ ਆ, ਜਿਹੜਾ ਅਸਤੀਫਾ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਦੇ ਦਿੱਤਾ ਕੋਈ ਵਿਚਾਰ ਚਰਚਾ ਕੀਤੇ ਤੋਂ ਬਗੈਰ, ਤੇ ਮੁੜ ਕੇ ਉਹਨੂੰ ਰੋਕਣ ਵਾਸਤੇ ਆਪਣੀ ਟੀਮ ਖੜੀ ਕਰਤੀ, ਭਾਈ ਤੁਸੀਂ ਰੌਲਾ ਪਾਓ ਜਾ ਕੇ ਉੱਥੇ।
ਹੂੰ ਹੂੰ
ਫਿਰ ਜਿਹੜੇ ਭੂੰਦੜ ਸਾਹਿਬ ਨੇ, ਉਹ ਉਹਨਾਂ ਦੀ ਕੋਈ ਗੱਲ ਨਹੀਂ ਵੀ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੰਨਣ ਵਾਲੇ ਬੰਦੇ ਨੇ। ਉਹਨਾਂ ਨੇ ਹਾਲਾਤ ਦੀ ਨਜ਼ਾਕਤ ਨੂੰ ਵੇਖਦਿਆਂ ਇਹ ਬਿਆਨ ਦਾਗ ਦਿੱਤਾ ਜੀ ਵੇਖੋ ਅਸੀਂ ਆਪਣੇ ਜਥੇਦਾਰਾਂ ਨਾਲ, ਜ਼ਿਲ੍ਹਾ ਜਥੇਦਾਰਾਂ ਨਾਲ, ਬਕਾਇਦਾ ਤੌਰ ਤੇ ਹਲਕਾ ਇੰਚਾਰਜਾਂ ਤੇ ਐਸਜੀਪੀਸੀ ਮੈਂਬਰਾਂ ਨਾਲ ਗੱਲ ਕਰਾਂਗੇ ਤੇ ਫਿਰ ਇਹ ਤੇ ਅਸਤੀਫੇ ਤੇ ਫੈਸਲਾ ਲਵਾਂਗੇ ਅਸੀਂ।
ਹੂੰ ਹੂੰ।
ਲੇਕਿਨ ਸ਼ਾਮੀ ਜਿਹੜਾ ਪ੍ਰੈਸ ਨੋਟ ਆਉਂਦਾ, ਉਹਦੇ ਵਿੱਚ ਲਿਖਿਆ ਹੁੰਦਾ ਜੀ ਅਸੀਂ ਜਿਹੜਾ ਵਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਜਿਹੜਾ ਉਹ ਰੱਦ ਕਰ ਦਿੱਤਾ ਗਿਆ।
ਹਾਂ, ਜਿਹੜੀ ਪ੍ਰੈਸ ਕਾਨਫਰੰਸ ਸੀ ਉਹਦੇ 'ਚ ਗੱਲ ਹੋਰ ਕਹੀ ਤੇ ਸ਼ਾਮ ਨੂੰ ਸਟੇਟਮੈਂਟ ਕੋਈ ਗੱਲ ਹੋਰ ਆ ਗਈ ਕੋਈ।
ਜੀ, ਕਿੱਧਰ ਨੂੰ ਗੱਲ ਜਾ ਰਹੀ ਹੈ? ਇਹਦਾ ਮਤਲਬ ਅਕਾਲੀ ਦਲ ਨੂੰ ਖੁਦ ਨਹੀਂ ਪਤਾ ਕਿ ਮੈਂ ਕਰ ਕੀ ਰਿਹਾ।
ਵੈਸੇ ਵੀ ਵਰਕਿੰਗ ਕਮੇਟੀ ਜਿਹੜੀ ਆ ਉਹ ਤੇ ਕਾਫੀ, ਉਹ ਤੇ ਸੁਪਰੀਮ ਬਾਡੀ ਹੁੰਦੀ ਆ।
ਵੇਖੋ
ਇੱਕ ਵਾਰੀ ਵਰਕਿੰਗ ਕਮੇਟੀ ਦਾ ਜਿਹੜਾ ਫੈਸਲਾ, ਜੇ ਫੈਸਲਾ ਲੈ ਲੇ ਕੋਈ, ਤੇ ਫਿਰ ਜਥੇਦਾਰਾਂ ਨੂੰ ਪੁੱਛਣ ਦੀ ਕੀ ਲੋੜ ਹੈ ਜਾਂ ਜ਼ਿਲ੍ਹਾ ਪ੍ਰਧਾਨਾਂ ਨੂੰ ਕੀ ਪੁੱਛਣ ਦੀ ਲੋੜ ਹੈ?
ਜੀ, ਬਿਲਕੁਲ, ਉਹ ਤੇ ਇੱਕ ਬਹਾਨਾ ਸੀ ਨਾ ਜੀ।
ਹੂੰ ਹੂੰ
ਉਹ ਤੇ ਇੱਕ ਬਹਾਨਾ ਸੀ ਵੀ ਮੌਕੇ ਨੂੰ ਟਾਲਣ ਦਾ, ਵੀ ਟਾਲਣਾ ਕਿਵੇਂ ਹੁਣ, ਕਿਉਂ ਮੀਡੀਆ ਨੇ ਪੁੱਛਣਾ ਵਾ ਦੱਸੋ ਕੀ ਕੀਤਾ ਤੁਸੀਂ, ਮਨਜ਼ੂਰ ਕੀਤਾ ਕਿ ਨਹੀਂ ਕੀਤਾ। ਉਹ ਟਾਲ ਕੇ ਤੇ ਮੁੜ ਕੇ ਸ਼ਾਮੀ ਪ੍ਰੈਸ ਨੋਟ ਕੋਈ ਹੋਰ ਦਿੱਤਾ, ਉਹ ਮੁੜ ਕੇ ਫਿਰ ਜਿਆਦੀ ਉਹਦੇ ਵਿੱਚ ਜਿਹੜੀ ਮਜ਼ੱਮਤ ਇਹਨਾਂ ਦੀ ਹੋਈ ਤੇ ਟਿਕਾ ਕੇ ਹੋਈ ਵੀ ਤੁਸੀਂ ਕਰ ਕੀ ਰਹੇ ਹੋ ਤੇ ਬੋਲ ਕੀ ਰਹੇ ਹੋ ਤੁਸੀਂ।
ਜਸਬੀਰ ਸਿੰਘ ਜੀ, ਜਿਹੜੇ ਅੱਜ ਉਹ ਮਿਲੇ ਆ ਬਲਵਿੰਦਰ ਸਿੰਘ ਭੂੰਦੜ ਤੇ ਧਾਮੀ ਸਾਹਿਬ ਮਿਲੇ ਆ ਜਥੇਦਾਰ ਸਾਹਿਬ ਨੂੰ, ਉੱਥੇ ਕੀ ਲੱਗਦਾ ਕੀ ਗੱਲਬਾਤ ਹੋਈ ਆ?
ਜੀ, ਐਕਚੁਅਲੀ ਬੇਸਿਕਲੀ ਉਹ ਮਿਲੇ ਜ਼ਰੂਰ ਆ ਤੇ ਇਹਨਾਂ ਨੇ ਮਿਲ ਕੇ ਉਹਨਾਂ ਨੂੰ ਕਿਹਾ ਵੀ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਵਾ ਕੋਈ ਸੌਫਟ ਕਾਰਨਰ ਵਰਤ ਕੇ ਤੇ ਇਮੀਡੀਏਟਲੀ ਫੈਸਲਾ ਕੀਤਾ ਜਾਵੇ।
ਅੱਛਾ।
ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮੇ ਨੇ ਬਕਾਇਦਾ ਤੌਰ ਤੇ ਜਿੱਦਣ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਉਹ ਜੀ ਅਸਤੀਫਾ ਇਸ ਕਰਕੇ ਦਿੱਤਾ ਕਿ 14 ਦਸੰਬਰ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣ ਵਾਲੀ ਹੈ।
ਹੂੰ ਹੂੰ
ਹੁਣ ਇਹਦੇ ਵਿੱਚ ਜਿਹੜੇ ਜਥੇਦਾਰ ਉਹ ਕਹਿੰਦੇ ਜੀ ਅਸਤੀਫਾ ਸਾਨੂੰ ਭੇਜੋ ਤੁਸੀਂ, ਜੇ ਅਸਤੀਫਾ ਦੇ ਸਾਨੂੰ ਭੇਜ ਦਿਓ, ਕੋਈ ਗੱਲ ਨਹੀਂ।
ਪਰ ਇਹ ਜੇ ਜਸਬੀਰ ਸਿੰਘ ਜੀ, ਜੇ ਅਗਲੇ ਮਹੀਨੇ ਪ੍ਰਧਾਨ ਦੀ ਚੋਣ ਹੋਣੀ ਆ ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਸਮਰਥਕ ਕਿਉਂ ਚਾਹੁੰਦੇ ਆ ਵੀ ਉਹ ਟਿਕੇ ਰਹਿਣ? ਰਿਜ਼ਾਈਨ ਕਰਕੇ ਉਹ ਅਗਲੇ ਮਹੀਨੇ ਦੁਬਾਰਾ ਇਲੈਕਟ ਹੋ ਸਕਦੇ।
ਬਸ ਉਹ ਚਾਹੁੰਦੇ ਜੀ। ਵੇਖੋ ਸੰਧੂ ਸਾਹਿਬ, ਤੁਸੀਂ ਬੜੇ ਸਿਆਣੇ ਹੋ, ਤੁਸੀਂ ਬੜੀ ਡੂੰਘੀ ਪੱਤਰਕਾਰੀ ਕੀਤੀ ਆ।
ਜੀ।
ਉਹਨਾਂ ਦੀ ਇੱਕੋ ਗੱਲ, ਇਹ ਬੰਦੇ ਸਾਰੇ ਨੋਮੀਨੇਟਡ ਨੇ, ਵਰਕਿੰਗ ਕਮੇਟੀ ਵੀ ਨੋਮੀਨੇਟਡ, ਜਿਹੜੇ ਬੰਦੇ ਉਹ ਯੂਥ ਵਾਲੇ ਆਏ ਸੀ ਉਹ ਵੀ ਨੋਮੀਨੇਟਡ ਨੇ, ਇਲੈਕਟਡ ਤਾਂ ਕੋਈ ਹੈ ਨਹੀਂ।
ਹੂੰ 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 ਹੂੰ
ਜਿਹੜੇ ਨੋਮੀਨੇਟਡ ਬੰਦੇ ਹੁੰਦੇ ਉਹ ਤੇ ਪ੍ਰਧਾਨ ਆਪਣੇ ਬਹੁਤ ਵਿਸ਼ਵਾਸ ਪਾਤਰ ਬਣਾਉਂਦੇ ਨੇ।
ਹੂੰ ਹੂੰ
145 ਮੈਂਬਰੀ ਜਿਹੜੀ ਵਰਕਿੰਗ ਕਮੇਟੀ ਸੀ ਉਹਦੇ ਵਿੱਚੋਂ 40-45 ਤੁਸੀਂ ਕੱਢ ਦੇ, ਬਾਕੀ ਰਹਿ ਗਏ, ਤੇ ਜੋ ਉਹਦੇ ਵਿੱਚ ਵੀ 60-70 ਉਹਦੇ ਬਾਕੀ ਆਉਂਦੇ ਹੀ ਨਹੀਂ, ਉਹੀ ਬੰਦੇ ਹੁੰਦੇ ਜਿਹੜੇ ਵਫਾਦਾਰ ਹੁੰਦੇ ਆ।
ਹੂੰ
ਫਿਰ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਯੂਥ ਦੇ ਬਾਹਰ ਬੈਠੇ ਸੀ ਬੰਦੇ ਅੰਦਰ ਕਿਵੇਂ ਚਲੇ ਗਏ ਉਹ?
ਹੂੰ ਹੂੰ
ਇਹ ਗੱਲਾਂ ਸੋਚਣ ਵਾਲੀਆਂ। ਸਿਰਫ ਇੱਕੋ ਗੱਲ ਸੀ ਵੀ ਅਸੀਂ ਸੁਖਬੀਰ ਸਿੰਘ ਬਾਦਲ ਸਿਵਾਏ ਕਿਸੇ ਨੂੰ ਹੋਰ ਪ੍ਰਧਾਨ ਵੇਖਣਾ ਨਹੀਂ ਚਾਹੁੰਦੇ।
ਹੂੰ
ਸਿਰਫ ਤੇ ਸਿਰਫ ਇਸ ਵੇਲੇ ਅਕਾਲੀ ਦਲ ਪਵੇ ਢੱਠੇ ਖੂਹ 'ਚ, ਕੌਮ ਜਾਵੇ ਢੱਠੇ ਖੂਹ 'ਚ, ਸਿਰਫ ਸੁਖਬੀਰ ਸਿੰਘ ਬਾਦਲ ਨੂੰ ਬਚਾਉਣਾ, ਉਹਦੀ ਪ੍ਰਧਾਨਗੀ ਬਚਾਉਣੀ, ਬਾਕੀ ਕੋਈ ਏਜੰਡਾ ਨਹੀਂ ਰਹਿ ਗਿਆ ਅਕਾਲੀ ਦਲ ਦਾ ਜੀ ਇਸ ਵੇਲੇ।
ਹੂੰ ਇੱਕ ਜਿਹੜੀ ਗੱਲ ਦਾ ਇਸ਼ਾਰਾ ਕਈ ਪਾਸਿਓਂ ਆ ਰਿਹਾ ਵਾ ਵੀ ਸ਼ਾਇਦ ਅਕਾਲੀ ਦਲ ਕਿਸੇ ਤਰੀਕੇ ਨਾਲ ਭਾਜਪਾ ਦੇ ਨਾਲ ਦੁਬਾਰਾ ਗੱਠਜੋੜ ਕਰਨ ਵੱਲ ਨੂੰ ਵਧ ਰਿਹਾ ਵਾ, ਕਿਉਂਕਿ ਜ਼ਿਮਨੀ ਚੋਣਾਂ 'ਚ ਇਲੈਕਸ਼ਨ ਨਾ ਲੜਨੀ, ਆਪਣੇ ਬਹੁਤ ਸਾਰੇ ਲੀਡਰਾਂ ਨੂੰ ਭਾਜਪਾ ਦੀ ਟਿਕਟ ਤੋਂ ਇਲੈਕਸ਼ਨ ਲੜਾਉਣੀ, ਇਹਨੂੰ ਤੁਸੀਂ ਕਿਵੇਂ ਦੇਖਦੇ ਜੇ?
ਵੇਖੋ, ਭਾਜਪਾ ਨਾਲ ਅਲਾਇੰਸ ਤੇ ਨਾਲ ਹੋ ਜਾਊਗਾ, ਲੇਕਿਨ ਹਾਲ ਦੀ ਘੜੀ ਨਹੀਂ। ਜਿੰਨਾ ਚਿਰ ਇਹਨਾਂ ਦਾ ਰੰਡੀ ਰੋਣਾ ਨਹੀਂ ਮੁੱਕਦਾ, ਓਨਾ ਚਿਰ ਭਾਜਪਾ ਕਦੀ ਵੀ ਅਲਾਇੰਸ ਨਹੀਂ ਕਰੇਗੀ ਇਹਨਾਂ ਨਾਲ। ਹਾਂਜੀ, ਨਾਲੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਭਾਜਪਾ ਨੇ ਕਹਿ ਦਿੱਤਾ ਸੀ ਵੀ ਸਾਨੂੰ ਪੰਜ ਸੀਟਾਂ ਜਿਹੜੀ ਮਰਜ਼ੀ ਦੇ ਦਿਓ, ਬਾਕੀ ਤੁਸੀਂ ਲੜ ਲਓ।
ਹੂੰ ਹੂੰ
ਤੇ ਉੱਥੇ ਉਹਨੇ ਕਿਹਾ, ਸੁਖਬੀਰ ਸਿੰਘ ਬਾਦਲ ਨੇ ਸੁਨੇਹਾ ਭੇਜਿਆ ਸੀ, ਮੈਂ ਸ਼ਾਹ ਨੂੰ ਇਕੱਲੇ ਮਿਲਣਾ ਚਾਹੁੰਦਾ। ਉਹਨੇ ਕਿਹਾ ਨਾ, ਦੋ ਬੰਦੇ ਨਾਲ ਲੈ ਕੇ ਆਓ ਤੂੰ ਆਪਣੇ। ਤੇਰੇ ਨਾਲ ਇਕੱਲੇ ਮੁਲਾਕਾਤ ਨਹੀਂ ਮੈਂ ਕਰਨੀ।
ਓਕੇ ਓਕੇ
ਕਿਉਂ ਨਹੀਂ ਕਰਨੀ? ਵੀ ਤੂੰ ਅੰਦਰ ਕੋਈ ਗੱਲ ਹੋਰ ਹੁੰਦੀ, ਬਾਹਰ ਜਾ ਕੇ ਮੀਡੀਆ ਤੇ ਕੋਈ ਹੋਰ ਦੱਸਦਾ ਤੂੰ।
ਹੂੰ ਹੂੰ ਹੂੰ
ਉਹਨੇ ਤਾਂ ਲਫ਼ਜ਼ ਜਿਹੜਾ ਵਰਤਿਆ ਵੀ ਇੱਕ ਨੰਬਰ ਦਾ ਝੂਠਾ ਵਰਤੇ ਲਫ਼ਜ਼ ਵਰਤਿਆ ਸੀ ਉਹਨੇ।
ਹੂੰ ਹੂੰ
ਉੱਥੋਂ ਇਹਨਾਂ ਦੀ ਵਿਗੜ ਗਈ ਸੀ ਵੀ ਨਹੀਂ ਹੁਣ ਮੈਨੂੰ ਕੰਪਰੋਮਾਈਜ਼ ਨਹੀਂ ਹੋਣਾ ਸਾਡਾ। ਐਸ ਹਾਲਾਤਾਂ ਦੇ ਵਿੱਚ ਕਦੇ ਵੀ ਬੀਜੇਪੀ ਇਹਨਾਂ ਨਾਲ ਅਲਾਇੰਸ ਨਹੀਂ ਕਰੇਗੀ। ਨਾਲੇ ਹੁਣ ਕੋਈ ਇਲੈਕਸ਼ਨ ਸਾਹਮਣੇ ਦਿਸਦੀ ਤੇ ਹੈ ਨਹੀਂ ਇਸ ਤੋਂ ਬਾਅਦ
ਆ 2027 ਆ ਹੁਣ ਤੇ।
ਹਾਂਜੀ।
ਉਹ ਤੇ 2 ਸਾਲ ਪਏ ਆ।
ਉਹ ਕਹਿੰਦੇ ਵੀ ਠੀਕ ਹੈ, ਜਦੋਂ ਇਹ ਇਕੱਠੇ ਹੋਣਗੇ ਫਿਰ ਸੋਚ ਲਾਂਗੇ ਕੀ ਕਰਨਾ ਕੀ ਨਹੀਂ ਕਰਨਾ। ਲੇਕਿਨ ਸ਼ਾਹ ਦੀ ਵੀ ਇਹ ਨੀਤੀ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਕੇ ਕਿਸੇ ਦਿਆਨਤਦਾਰ ਬੰਦੇ ਨੂੰ ਪ੍ਰਧਾਨ ਬਣਾਓ, ਫਿਰ ਆ ਜਾਓ, ਕੋਈ ਗੱਲ ਨਹੀਂ, ਇਕੱਠੇ ਹੋ ਜਾਵਾਂਗੇ ਆਪਾਂ ਜੀ।
ਸੋ ਇਹਦਾ ਮਤਲਬ ਹੈ ਭਾਜਪਾ ਵੀ ਚਾਹੁੰਦੀ ਆ ਵੀ ਕੋਈ ਹੋਰ ਬੰਦਾ ਸਾਹਮਣੇ ਆਵੇ ਤੇ ਫਿਰ ਅਸੀਂ ਅਲਾਇੰਸ ਕਰ ਸਕਦੇ ਹਾਂ।
ਬਿਲਕੁਲ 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 ਚਾਹੁੰਦੀ, ਬਿਲਕੁਲ ਚਾਹੁੰਦੀ।
ਓ, interesting, ਬਹੁਤ ਦਿਲਚਸਪ।
ਕੋਈ ਬੰਦਾ ਚਾਹੀਦਾ ਬੰਦਾ ਆਵੇ ਤਾਂ ਇਕੱਠੇ ਹੋ ਜਾਣ ਇੱਕ ਮੰਚ ਤੇ। ਉਹਦਾ ਨਹੀਂ ਕਰਨਾ ਉਹਨਾਂ ਕਿ ਧੜੇ ਦਾ ਨਹੀਂ ਕਰਨਾ ਉਹਨਾਂ ਨੇ, ਉਹ ਇਕੱਠੇ ਹੋਣਗੇ ਫਿਰ ਕਰਨਗੇ।
ਮਿਹਰਬਾਨੀ, thank you Jasbir Singh ji, ਬਹੁਤ।